ਕਾਰਨ ਨਹੀਂ ਨਹੀਂ, ਇਦਾਂ ਨਹੀਂ, ਕਾਰਨ ਦੱਸੋ ਪਹਿਲਾਂ।
ਰੋਕਿਆ ਗਿਆ। ਕਿਸਾਨ ਆਗੂ ਮਿਲਣ ਆਏ ਨੇ
ਕਾਰਨ ਯਾਰ, ਵਜ੍ਹਾ ਕੀ ਹੈ? ਉਹ ਜੇ ਤਾਂ ਉਹ ਐਡਮਿਟ ਨੇ ਤਾਂ ਮਰੀਜ਼ ਨੂੰ ਮਿਲਣ ਦਾ ਅਧਿਕਾਰ ਨਹੀਂ ਉਹਦੇ ਪਰਿਵਾਰ ਨੂੰ? ਜੇਕਰ ਐਡਮਿਟ ਨੇ ਉਹਨਾਂ ਨੂੰ ਉੱਥੋਂ ਹੁਣ ਅ, ਆਪਣੇ ਡੀਆਈਜੀ ਸਾਹਿਬ ਕਹਿ ਰਹੇ ਆ ਵੀ ਉਹਨਾਂ ਦੀ ਸਿਹਤ ਨਹੀਂ ਸੀ ਠੀਕ, ਉਹਨਾਂ ਨੂੰ ਉੱਥੋਂ ਆਪਾਂ ਲੈ ਕੇ ਆਏ ਹਾਂ। ਜੇਕਰ ਉਹਨਾਂ ਦੀ ਸਿਹਤ ਨਹੀਂ ਠੀਕ, ਇਲਾਜ ਲਈ ਲੈ ਕੇ ਆਂਦਾ, ਤਾਂ ਫਿਰ ਉਹਨਾਂ ਨੂੰ ਮਿਲਣ ਦੀ ਮਨਾਹੀ ਕਿਉਂ?
ਲੁਧਿਆਣਾ ਦੇ ਡੀਐਮਸੀ ਹਸਪਤਾਲ ਦੀਆਂ ਤਸਵੀਰਾਂ ਨੇ, ਜਿੱਥੇ
ਠੀਕ ਹੈ, ਸਾਨੂੰ ਇਸ ਗੱਲ ਦਾ ਪਹਿਲਾਂ ਪਤਾ ਹੋਣਾ ਚਾਹੀਦਾ ਨਾ ਵੀ ਕਿਉਂ ਨਹੀਂ ਮਿਲਣ ਦਿੱਤਾ ਜਾ ਰਿਹਾ, ਵਜ੍ਹਾ ਕੀ ਹੈ?
ਐਮਰਜੈਂਸੀ ਦੇ ਨੇ। ਖਨੌਰੀ ਬਾਰਡਰ ਤੋਂ ਬੀਤੇ ਦਿਨੀ
ਇੱਦਾਂ ਨਹੀਂ ਯਾਰ, ਦੇਖੋ, ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ। ਤੁਸੀਂ
ਇੱਥੇ ਲਿਆਂਦਾ ਗਿਆ ਸੀ। ਕਿਸਾਨਾਂ ਦਾ ਆਖਣਾ ਕਿ ਉਹਨਾਂ ਨੂੰ
ਯਾਰ ਦੱਸੋ ਨਾ ਸਾਨੂੰ ਯਾਰ, ਵਜ੍ਹਾ ਦੱਸੋ, ਕੀ ਗੱਲ ਕੀ, ਅੰਦਰ ਅਲਾਉਡ ਕਿਉਂ ਨਹੀਂ ਹੈਗਾ?
ਕਿਸਾਨ ਆਗੂ ਕੋਸ਼ਿਸ਼ ਕਰ ਰਹੇ ਨੇ ਅੰਦਰ ਜਾਣ ਦੀ।
ਉੱਤੋਂ ਫਿਰ ਉਹਨਾਂ ਨਾਲ ਗੱਲ ਕਰੋ, ਉਹਨਾਂ ਦੇ ਨਾਲ ਉਹਨਾਂ ਨਾਲ ਜੋ ਵੀ ਗੱਲਬਾਤ ਹੈਗੀ ਹੈ ਫਿਰ ਉਹਨਾਂ ਦੇ ਨਾਲ।
ਬਕਾਇਦਾ ਜਗਜੀਤ ਸਿੰਘ ਡੱਲੇਵਾਲ
ਕਿਉਂ ਆਪਾਂ ਗੱਲ ਕਿਉਂ ਕਰੀਏ ਯਾਰ? ਅਸੀਂ ਤਾਂ ਆਪਣੇ ਆਗੂ ਨੂੰ ਮਿਲਣ ਜਾਣਾ, ਕੀ ਗੱਲ, ਸਾਨੂੰ ਮਤਲਬ ਆਪਣੇ ਆਗੂ ਨੂੰ ਮਿਲਣ ਦਾ ਵੀ ਅਧਿਕਾਰ ਨਹੀਂ? ਸਾਨੂੰ ਪਰਮਿਸ਼ਨ, ਤੁਹਾਨੂੰ ਪਰਮਿਸ਼ਨ ਨਹੀਂ ਹੈ ਨਾ, ਅਸੀਂ ਤਾਂ ਮਿਲਾਂਗੇ। ਦੇਖੋ ਜੀ, ਗੱਲ ਜਿਹੜੀ ਮੈਂ ਪਹਿਲਾਂ ਹੀ ਕਹਿ ਰਿਹਾ ਕਿ ਜੇਕਰ ਪੇਸ਼ੈਂਟ ਹੋਵੇ ਤੇ ਕਿਸੇ ਮਰੀਜ਼ ਨੂੰ ਮਿਲਣ ਤੋਂ ਜਿਹੜਾ ਰੋਕਿਆ ਨਹੀਂ ਜਾ ਸਕਦਾ। ਸੋ ਮੈਂ ਜਿਹੜੀ ਗੱਲ ਕੀਤੀ ਹੈ ਕਿ ਪੰਜਾਬ ਪੁਲਿਸ ਨੇ ਡੱਲੇਵਾਲ ਸਾਹਿਬ ਹੁਣਾਂ ਨੂੰ ਅਗਵਾ ਕਰਕੇ ਰੱਖਿਆ ਹੋਇਆ। ਸੋ ਜਿਹੜੀਆਂ ਡੀਜੀਪੀ ਸਾਹਿਬ ਇਹਨਾਂ ਨੂੰ ਸਨਮਾਨ ਦੀਆਂ ਗੱਲਾਂ ਕਰਦੇ ਆ ਕਿ ਤੁਸੀਂ ਬਹੁਤ ਚੰਗਾ ਕੀਤਾ, ਅਸੀਂ ਤਾਂ ਇਹਨਾਂ ਦੇ ਉੱਤੇ ਪਰਚਿਆਂ ਦੀ ਗੱਲ ਕਰਦੇ ਆ ਕਿ ਇਹਨਾਂ ਦੇ ਉੱਤੇ ਕਾਨੂੰਨ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਉਹਨਾਂ ਨੂੰ ਇਲਾਜ ਦੀ ਗੱਲ ਕਰਦੇ ਸੀ, ਉੱਥੇ ਇਹਨਾਂ ਨੇ ਵੱਡੀ ਗਿਣਤੀ 'ਚ ਚਾਰ ਜ਼ਿਲ੍ਹਿਆਂ ਦੀ ਪੁਲਿਸ ਲਾਈ, ਚਾਰ ਜ਼ਿਲ੍ਹਿਆਂ ਦੀ ਪੁਲਿਸ ਚੱਕ ਕੇ ਲੈ ਕੇ ਆਈ ਉੱਥੇ। ਤਾਂ ਇਹ ਅਗਵਾ ਹੈ, ਇਹ ਸਰਕਾਰੀ ਤੰਤਰ ਦੀ ਗੁੰਡਾਗਰਦੀ ਹੈ। ਤੇ ਸੰਵਿਧਾਨ ਦੀਆਂ ਗੱਲਾਂ ਕਰਦੇ ਆ, ਜੇ ਕੱਲ੍ਹ ਹੀ ਅਜੇ ਸੰਵਿਧਾਨ ਨੂੰ ਅਹ, ਨਮਸਕਾਰ ਕਰਦੇ ਰਹੇ ਆ ਕਿ ਸੰਵਿਧਾਨ ਦੀ ਅਸੀਂ ਗੱਲ ਮੰਨਦੇ ਆ, ਸੰਵਿਧਾਨ ਨੂੰ ਤੇ ਇਹਨਾਂ ਨੇ ਮੱਥਾ ਟੇਕਿਆ ਕਿ ਸੰਵਿਧਾਨ ਜੀ ਤੁਸੀਂ ਬੈਠੇ ਰਹੋ ਜਿੱਥੇ ਹੈਗੇ ਹੋ। ਇਹ ਸੰਵਿਧਾਨ ਸਰਕਾਰ ਨੇ ਨਹੀਂ ਮੰਨਣਾ, ਸੰਵਿਧਾਨ ਪ੍ਰਸ਼ਾਸਨ ਨੇ ਨਹੀਂ ਮੰਨਣਾ, ਸੰਵਿਧਾਨ ਤੇ ਸਿਰਫ ਹੈਗਾ ਗਰੀਬਾਂ ਨੂੰ, ਗਰੀਬਾਂ ਨੂੰ ਕੁੱਟਣ ਲਈ, ਗਰੀਬਾਂ ਨੂੰ ਸਜ਼ਾ ਦੇਣ ਲਈ। ਇਹਨਾਂ ਨੂੰ ਪਹਿਲਾਂ ਦੱਸਿਆ ਜਾਵੇ, ਪਹਿਲਾਂ ਪੁੱਛਿਆ ਜਾਵੇ ਕਿ ਕੋਈ ਅਧਿਕਾਰੀ ਜਵਾਬ ਦੇ ਸਕਦਾ ਜੀ ਇਸ ਗੱਲ ਦਾ ਕਿ ਕਿਉਂ ਨਹੀਂ ਮਿਲਣ ਦਿੱਤਾ ਜਾ ਰਿਹਾ? ਕੋਈ ਇਹਨਾਂ ਦੇ ਕੋਲ ਜਵਾਬ ਨਹੀਂ, ਸਿਰਫ ਇੱਕੋ ਹੀ ਬਹਾਨਾ ਕਿ ਸਾਨੂੰ ਉੱਪਰੋਂ ਆਰਡਰ ਨੇ, ਸਾਨੂੰ ਉੱਪਰੋਂ ਆਰਡਰ ਨੇ। ਉੱਪਰੋਂ ਆਰਡਰ ਕਿਹਦੇ ਆ? ਜਿਨ੍ਹਾਂ ਦੇ ਆਰਡਰ ਨੇ ਫਿਰ ਉਹਨਾਂ ਨੂੰ ਲਿਆ ਕੇ ਖੜਾਓ ਉਹਨਾਂ ਨੂੰ ਵੀ ਇੱਥੇ। ਸੋ ਇਹ ਸ਼ਰੇਆਮ ਇਹ ਧੱਕਾ ਹੈ। ਤੇ ਆਪਾਂ ਤਾਂ ਫਿਰ ਜਾਂ ਤਾਂ ਫਿਰ ਸਾਨੂੰ ਅਸੀਂ ਵੀ ਫਿਰ ਅਸੀਂ ਤਾਂ ਅੱਗੇ ਜਾਵਾਂਗੇ ਯਾਰ, ਫਿਰ ਤੁਸੀਂ ਜਿੱਦਾਂ ਤੁਹਾਨੂੰ ਮਰਜ਼ੀ ਹੈ ਕਰਦੇ ਹੋ। ਨਹੀਂ, ਦੋ ਦੋ ਮਿੰਟ ਯਾਰ। ਉਹ ਨਹੀਂ ਜਾਣਾ। ਉਹ ਯਾਰ, ਉਹ ਕਿਹੜਾ ਉਹ ਇੱਥੇ ਥੋੜੀ ਹੈ ਗਿੱਲ ਸਾਹਿਬ, ਨਹੀਂ ਨਹੀਂ, ਪਲੀਜ਼ ਯਾਰ, ਉਹ ਯਾਰ ਹੱਦ ਹੋ ਗਈ ਹੈ। ਨਹੀਂ ਯਾਰ, ਤੁਸੀਂ ਆਪਣੇ ਕਿੱਡੀ ਮਤਲਬ ਇਹ ਜਿਹੜੀ ਸ਼ਰੇਆਮ ਨਹੀਂ, ਕੋਈ ਜਦੋਂ ਤੁਹਾਡੇ ਅਧਿਕਾਰ ਖੇਤਰ 'ਚ ਹੀ ਨਹੀਂ ਹੈਗਾ ਤੁਹਾਡੇ 'ਚ ਕੋਈ, ਤੇ ਤੁਸੀਂ ਕੀ ਕਰੋਗੇ ਤੁਸੀਂ? ਨਹੀਂ ਰੁਕੋ ਯਾਰ, ਪਲੀਜ਼ ਯਾਰ, ਹਟ ਜਾ, ਹਟ ਜਾ ਯਾਰ। ਉਹ ਯਾਰ, ਇਹਦਾ ਮਤਲਬ ਇਹ ਥੋੜੀ ਹੈ ਵੀ ਜੇ ਅਸੀਂ ਇੱਕ ਦੋ ਯਾਰ ਤੁਸੀਂ ਤੁਸੀਂ ਮੈਨੂੰ ਜਾਂ ਤਾਂ ਆਪਣੇ ਸੀਨੀਅਰ ਬਣਾਓ। ਉਹ ਯਾਰ, ਫਿਰ ਤੁਸੀਂ ਉਹ ਕੰਮ ਕਰਨਾ ਨਾ ਬਿਲਕੁਲ ਨਹੀਂ। ਤੁਹਾਨੂੰ ਪਤਾ ਤੁਸੀਂ ਫਿਰ ਜਿਹੜਾ ਜਿਹੜਾ ਤੁਸੀਂ ਅੱਗੇ ਕੰਮ ਕਰ ਰਹੇ ਤੇ ਕੋਈ ਤੁਹਾ- ਤੁਹਾਡੇ ਵਾਲੇ ਕੋਈ ਪਿਆਰ ਵਾਲੀ ਗੱਲ ਹੀ ਨਹੀਂ। ਤੁਸੀਂ ਆਗੂ ਨੂੰ ਲਿਆ ਕੇ ਅਗਵਾ ਕਰਕੇ ਰੱਖੋ, ਅਸੀਂ ਤੁਹਾਡੇ ਆਖੇ ਲੱਗੀ ਜਾਈਏ। ਅਸੀਂ ਸਾਨੂੰ ਮਿਲਾਓ ਯਾਰ, ਮਿਲਾਓ, ਮਿਲਾਓ, ਇੱਥੇ ਮਿਲਾਓ, ਨਹੀਂ ਤਾਂ ਇੱਥੇ ਦਰਵਾਜ਼ੇ, ਨਹੀਂ ਤਾਂ ਇੱਥੇ ਦਰਵਾਜ਼ੇ 'ਚ ਬੈਠ ਜਾਣਾ ਅਸੀਂ ਕਿਤੇ, ਸਾਨੂੰ ਮਿਲਾਇਆ ਜਾਏ ਉਹਨਾਂ ਨੂੰ।
ਨੂੰ ਕਿਆ ਹੱਦ ਹੋਈ ਯਾਰ, ਤੁਸੀਂ ਮਿਲ ਨਹੀਂ ਦੋਗੇ ਤੁਸੀਂ? ਇਹ ਕਿਹੜੀ ਏਡੀ ਵੱਡੀ ਗੱਲ ਆ? ਆਗੂ ਨੂੰ ਮਤਲਬ ਜੇ ਕਰ ਦੇਖੋ ਯਾਰ, ਐਮਰਜੈਂਸੀ ਤੁਸੀਂ ਦੇਖੋ, ਸਾਨੂੰ
ਆਪਾਂ ਕਈ ਧਰਨੇ ਵਿੱਚ ਐਮਰਜੈਂਸੀ ਅਸੀਂ ਐਂਬੂਲੈਂਸ ਹੀ ਰੱਖੀ ਅਜੇ ਤੱਕ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਅਸੀਂ ਧਰਨੇ ਤੇ ਹੀ ਐਂਬੂਲੈਂਸ ਰੱਖੀ ਅਜੇ ਤੱਕ।
ਅਸੀਂ ਅਸੀਂ ਦੇਖੋ, ਅਸੀਂ ਕੋਈ ਸਟਰੈਂਥ ਨਾਲ ਨਹੀਂ ਆਏ, ਅਸੀਂ ਕੋਈ ਸਟਰੈਂਥ ਨਾਲ ਨਹੀਂ ਆਏ, ਅਸੀਂ ਸਿਰਫ ਆਗੂ ਦੀ ਖਬਰ ਲੈਣ ਆਏ ਆ।
ਤੁਹਾਨੂੰ ਵੀ ਪਤਾ ਹੈਗਾ ਕਿ ਕਿਸ ਤਰ੍ਹਾਂ ਨਹੀਂ।
ਜਾਂ ਤੇ ਆ ਵੀ ਅਸੀਂ ਕੋਈ ਸਟਰੈਂਥ ਨਾਲ ਆਏ ਹੋਈਏ।
ਅਸੀਂ ਅਸੀਂ ਬਹਿਣ ਤਾਂ ਆਏ ਨਹੀਂ, ਤੁਸੀਂ ਆਪ ਬਿਠਾਇਆ ਆ।
ਅਸੀਂ ਦੋ ਮਿੰਟ, ਅਸੀਂ ਸਟਰੈਂਥ ਨਾਲ ਆਏ ਆ? ਅਸੀਂ ਸਿਰਫ ਆਗੂ ਨੂੰ ਮਿਲਣ ਆਏ ਆ।
ਫਿਰ ਜਿਹਨੇ ਬਿਠਾਇਆ ਉਹ- ਉਹਦੇ ਨਾਲ ਗੱਲ ਕਰਾ ਦਿਓ।
ਤਿੰਨ ਬੰਦੇ ਅਸੀਂ ਅਸੀਂ ਮਿਲਣ ਆਏ ਆ, ਸਿਰਫ ਅਸੀਂ ਆਗੂ ਦੀ ਖਬਰ ਲੈਣ ਆਏ ਆ।
ਪਰ ਗੱਲ ਉਹਦੀ ਕਰਨ ਨਹੀਂ ਯਾਰ।
ਅਸੀਂ ਕੋਈ ਕਲੇਸ਼ ਕਰਨ ਥੋੜੀ ਆਏ ਆ ਕੋਈ ਅਸੀਂ। ਹੱਦ ਹੋ ਗਈ ਯਾਰ। ਪੰਜਾਬ ਸਰਕਾਰ ਮੁਰਦਾਬਾਦ, ਜ਼ਿਲ੍ਹਾ ਪੰਜਾਬ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਡੱਲੇਵਾਲ ਨੂੰ ਅਗਵਾ ਕਰਨ ਵਾਲਾ ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾ। ਜੇ ਤੁਸੀਂ ਐਂ ਕਰਨਾ ਤੇ ਕਿੰਨੇ ਨੂੰ ਕਰ ਲੋਗੇ ਤੁਸੀਂ? ਲਾਈਨ ਲੱਗ ਜਾਣੀ ਇੱਥੇ ਵੀ।